ਤਰਨਤਾਰਨ ਦੇ ਪਿੰਡ ਠੱਟਾ ਵਿੱਚ ਇੱਕ ਨੌਜਵਾਨ ਦੀ ਪੁਰਾਣੀ ਰੰਜਿਸ਼ ਕਾਰਨ ਕੀਤੀ ਗਈ ਹੱਤਿਆ ਨੇ ਇਲਾਕੇ ਨੂੰ ਹਿਲਾ ਕੇ ਰੱਖ ਦਿੱਤਾ ਹੈ। ਬੀਤੀ ਰਾਤ ਪਿੰਡ ਠੱਟਾ ਵਿੱਚ ਬਾਈ ਸਾਲਾ ਵਿਵੇਕਬੀਰ ਸਿੰਘ ਤੇ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦੀ ਜਾਨ ਲੈ ਲਈ ਗਈ। ਇਹ ਹਮਲਾ ਪੁਰਾਣੀ ਰੰਜਿਸ਼ ਨੂੰ ਲੈ ਕੇ ਕੀਤਾ ਗਿਆ ਹੈ। ਤਰਨਤਾਰਨ ਦੇ ਐਸਐਸਪੀ ਦੀਪਕ ਪਾਰੀਕ ਵੱਲੋਂ ਹੋਈ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਗਿਆ ਹੈ ਕਿ ਹਮਲਾਵਰਾਂ ਵਿੱਚੋਂ ਇੱਕ ਨੌਜਵਾਨ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਉਸ ਕੋਲੋਂ ਇੱਕ ਕਿਰਚ ਅਤੇ ਲੋਹੇ ਦਾ ਦਾਤਰ ਵੀ ਬਰਾਮਦ ਕੀਤਾ ਗਿਆ ਹੈ। ਐਸਐਸਪੀ ਮੁਤਾਬਕ ਬਾਕੀ ਹਮਲਾਵਰ ਨਾਬਾਲਗ ਹਨ ਅਤੇ ਉਹਨਾਂ ਦੀ ਭਾਲ ਜਾਰੀ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਹਮਲੇ ਤੋਂ ਪਿੰਡ ਵਿੱਚ ਡਰ ਅਤੇ ਗੁੱਸੇ ਦਾ ਮਾਹੌਲ ਹੈ। ਪਰਿਵਾਰਕ ਮੈਂਬਰਾਂ ਦੀ ਮੰਗ ਹੈ ਕਿ ਸਾਰੇ ਦੋਸ਼ੀਆਂ ਨੂੰ ਜਲਦੀ ਕਾਬੂ ਕਰਕੇ ਸਖਤ ਸਜ਼ਾ ਦਿੱਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ। ਅ, ਪਿੰਡ ਸਰਹਾਲੀ ਵਿਖੇ ਜਿਹੜਾ ਇੱਕ ਅ, ਨੌਜਵਾਨ ਦਾ ਜੁਵੈਨਾਈਲ ਦਾ ਕਤਲ ਹੋਇਆ ਸੀਗਾ, ਉਸ ਨੂੰ ਟਰੇਸ ਕਰਦੇ ਹੋਏ ਡੀਐਸਪੀ ਪੱਟੀ ਤੇ ਇਹਨਾਂ ਦੇ ਬਾਕੀ ਦੋ ਐਸਐਚਓਜ਼ ਦੀ ਟੀਮ ਨੇ ਬੜਾ ਅੱਛਾ ਕੰਮ ਕੀਤਾ। ਚੌਵੀ ਘੰਟੇ ਦੇ ਅੰਦਰ ਵਾਰਦਾਤ ਨੂੰ ਟਰੇਸ ਕਰ ਲਿਆ ਤੇ ਜਿਹੜੇ ਦੋਸ਼ੀ ਸੀਗੇ ਉਹ ਗ੍ਰਿਫਤਾਰ ਕਰ ਲਏ। ਸੋ ਇਸ ਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀ, ਜਿਹੜੀ ਐਫ ਆਈ ਆਰ ਦਰਜ ਹੋਈ ਸੀਗੀ ਤਿਹੱਤਰ ਨੰਬਰ ਸਤਾਰਾਂ ਛੇ ਪੱਚੀ ਨੂੰ ਦਰਜ ਹੋਈ ਸੀਗੀ ਇਹ, ਜਿਸ ਦੇ ਵਿੱਚ ਅ, ਇੱਕ ਜੁਵੈਨਾਈਲ ਜਿਹਦੀ ਉਮਰ ਲਗਭਗ ਸੋਲਾਂ ਸਾਲ ਸੀਗੀ, ਉਹਦਾ ਕੁਝ ਵਿਅਕਤੀਆਂ ਨੇ ਜਿਹੜਾ ਹੈਗਾ ਕਿਰਚਾਂ ਦੇ ਨਾਲ ਵਾਰ ਕਰਕੇ ਸਰਹਾਲੀ ਦੇ ਵਿੱਚ ਹੀ ਉਹਦਾ ਕਤਲ ਕਰ ਦਿੱਤਾ ਸੀਗਾ। ਸੋ ਇਹਦੀ ਵਜ੍ਹਾ ਰੰਜਿਸ਼ ਸਾਹਮਣੇ ਇਹ ਆਈ ਕਿ ਇਹ ਜਿਹੜੇ ਬੱਚੇ ਸੀਗੇ ਪਹਿਲਾਂ ਸਕੂਲ ਦੇ ਵਿੱਚ ਅ, ਨਾਲ ਖਾਲਸਾ ਸਕੂਲ 'ਚ ਦਸਵੀਂ ਕਕਸ਼ਾ 'ਚ ਅ, ਪੜ੍ਹਦੇ ਸੀਗੇ ਇਕੱਠੇ, ਉਦੋਂ ਇਹ ਰੰਜਿਸ਼ ਚੱਲਦੀ ਸੀਗੀ। ਸੋ ਇਹਨਾਂ ਨੇ ਇਸ ਦਿਨ ਜਿਹੜਾ ਹੈਗਾ ਪੁਰਾਣੀ ਰੰਜਿਸ਼ ਚਲਤੇ ਹੋਏ ਇਹ ਵਾਰ ਇਹਨਾਂ ਨੇ ਕੀਤਾ। ਸੋ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਫੜੇ ਹੈਗੇ, ਇੱਕ ਲੜਕਾ ਹੈਗਾ ਜਿਹੜਾ ਕਿ ਜਸਟ ਐਡਲਟ ਹੋਇਆ ਹੈ, ਦੋ ਇਹਦੇ ਵਿੱਚ ਹਲੇ ਵੀ ਜੁਵੈਨਾਈਲ ਹੈਗੇ, ਸੋ ਉਹਨਾਂ ਦੀ ਜਾਣਕਾਰੀ ਅਸੀਂ ਸ਼ੇਅਰ ਨਹੀਂ ਕਰਾਂਗੇ। ਜਿਹੜਾ ਤੀਜਾ ਹੈਗਾ ਉਹ ਜਗਲੀਨ ਸਿੰਘ ਉਰਫ ਹਰਨੂਰ ਉਰਫ ਨੂਰ ਹੈਗਾ, ਜਿਹੜਾ ਕਿ ਭਿੱਖੀਵਿੰਡ ਦਾ ਰਹਿਣ ਵਾਲਾ ਹੈਗਾ। ਸੋ ਇਹਨਾਂ ਕੋਲੋਂ ਅਸੀਂ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਿਰਚ ਹੈਗੀ ਔਰ ਦਾਤਰ ਹੈਗਾ, ਉਹ ਜਿਹੜਾ ਵਰਤਿਆ ਸੀ, ਉਹ ਅਸੀਂ ਬਰਾਮਦ ਕੀਤਾ। ਸੋ ਇਹ ਜਿਹੜਾ ਹੈਗਾ ਇਹਨਾਂ ਦੀ ਅਰੈਸਟ ਜਿਹੜੀ ਹੈਗੀ ਹੈ ਇਹਨਾਂ ਨੇ ਅ, ਅੱਜ ਦੀ ਜਿਹੜੀ ਹੈਗੀ ਅਰੈਸਟ ਇਹਨਾਂ ਦੀ ਪਾਈ।
ਸਰ, ਪਤਾ ਲੱਗਾ ਜੀ ਇਹ ਇੰਨੀ ਕੀ ਨੌਬਤ ਆ ਗਈ ਵੀ ਕਤਲ ਕਰਨ ਦੀ ਲੋੜ ਪੈ ਗਈ ਜਾਂ?
ਉਹ ਹੁਣ ਇਹਨਾਂ ਨੂੰ ਅਰੈਸਟ ਅੱਜ ਕੀਤਾ ਹੈ, ਸੋ ਡਿਟੇਲ ਦੇ ਵਿੱਚ ਜਦੋਂ ਇਨਵੈਸਟੀਗੇਸ਼ਨ ਦੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਤਾਂ ਕਲੀਅਰ।
ਮਰਨ ਵਾਲਾ ਲੜਕਾ ਸਰ ਪਲੇਅਰ ਸੀ?
ਹਾਂਜੀ, ਉਹ ਪਲੇਅਰ ਸੀਗਾ, ਅਕੈਡਮੀ ਚ ਸੀ।
ਸਰ, ਇਹ ਜਿਹੜਾ ਲੜਕਾ ਕੋਈ ਨਸ਼ੇ ਨਸ਼ੇ ਦਾ ਆਦੀ ਤੇ ਨਹੀਂ ਸੀ ਕੋਈ?
ਉਹ ਹੁਣ ਅਸੀਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਅੱਜ, ਚੈੱਕ ਕਰਾਂਗੇ ਇਹਨਾਂ ਦਾ ਕੀ ਹੈਗਾ, ਕੀ ਬੈਕਗ੍ਰਾਉਂਡ ਹੈ, ਕਿੱਥੋਂ ਇਹ ਕਿਰਚਾਂ ਲਾਏ ਸੀਗੇ, ਨਸ਼ਾ ਪੱਤਾ ਕਰਦੇ ਆ, ਕਿਉਂ ਇਹ ਇਹ ਇੱਕ ਨੌਬਤ ਕਿਉਂ ਆਈ ਕਤਲ ਕਰਨ ਦੀ।
ਸਰ, ਕੋਈ ਜੁਵਨਾਈਲ ਹੈ ਤੇ ਉਸਕੇ ਜੋ ਫਾਦਰ ਹੈ ਪੁਲਿਸ ਕਰਮਚਾਰੀ ਹੈ?
ਜਿਹੜੇ ਦੋਸ਼ੀ ਹੈਗੇ? ਹਾਂ, ਇੱਕ ਦੋਸ਼ੀ ਦਾ ਫਾਦਰ ਜਿਹੜਾ ਹੈਗਾ ਪੁਲਿਸ ਦੇ ਵਿੱਚ।
ਦੋਸ਼ੀਆਂ ਦੇ ਇੱਕ ਦਾ ਨਾਮ ਹੈ ਦੱਸਤਾ, ਬਾਕੀ ਜਿਹੜੇ ਹੈਗੇ ਉਹਨਾਂ ਦੀ ਉਮਰ ਅਠਾਰਾਂ ਸਾਲ ਤੋਂ ਘੱਟ ਹੋਣ ਕਰਕੇ ਨਾਂ ਨਹੀਂ ਦੱਸੇ ਜਾ
ਸਰ, ਉਹਨੇ ਪਲੈਨਿੰਗ ਕਰਕੇ ਬੁਲਾਇਆ ਸੀ ਤੁਹਾਨੂੰ ਅਹ ਲੜਕੇ ਨੂੰ?
ਸਕਦੇ। ਇਹ ਇਹ ਚੀਜ਼ ਜਿਹੜੀ ਹੈਗੀ ਐਕਚੁਅਲ ਚ ਕੰਜੈਕਚਰ ਦੀ ਗੱਲਾਂ ਤੇ ਦੋ ਤਿੰਨ ਚੱਲੀ ਹੈਗੀ, ਲੇਕਿਨ ਫਿਰ ਵੀ ਅਸੀਂ ਫਿਲਹਾਲ ਟਿੱਪਣੀ ਨਹੀਂ ਕਰਨਾ ਚਾਹੀਦੇ ਜਦੋਂ ਤੱਕ ਕਲੀਅਰ ਨਾ ਹੋ ਜਾਵੇ।
ਸਰ, ਕੋਈ ਲੜਕੀ ਦਾ ਮਾਮਲਾ ਨਹੀਂ ਸਾਹਮਣੇ ਆਇਆ ਜੀ?
ਉਹੀ ਮੈਂ ਕਹਿ ਰਿਹਾ, ਦੋ ਤਿੰਨ ਐਂਗਲਸ ਹੈਗੇ ਜਿਹੜੇ ਅਸੀਂ ਐਕਸਪਲੋਰ ਕਰਾਂਗੇ।